ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਗੱਲ ਪੰਜਾਬ ਦੀ ਤੇ ਮੈਂ ਤੁਹਾਡੇ ਨਾਲ ਪੁਸ਼ਪਾ ਮੌਰਿਆ। ਗੱਲ ਕਰਾਂਗੇ ਖਬਰ ਬਾਰੇ ਜੋ ਕਿ ਅੱਜਕੱਲ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਇੱਕ ਸਾਲ ਤੋਂ ਵੱਧ ਦਾ ਸਮਾਂ ਬਾਕੀ ਹੈ, ਪਰ ਸਿਆਸਤ ਦਾ ਪਾਰਾ ਹੁਣੇ ਤੋਂ ਚੜ੍ਹਨਾ ਸ਼ੁਰੂ ਹੋ ਗਿਆ ਹੈ। ਸਾਬਕਾ ਕੈਬਨਿਟ ਮੰਤਰੀ ਤੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ ਸਿਆਸਤ ਦੇ ਵਿੱਚ ਸੰਭਾਵਿਤ ਵਾਪਸੀ ਨੂੰ ਲੈ ਕੇ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਇੱਕ ਬਿਆਨ ਦੇ ਕੇ ਸਿਆਸਤ ਦੇ ਵਿੱਚ ਹਲਚਲ ਮਚਾ ਦਿੱਤੀ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਅਹੁਦੇ ਦਾ ਚਿਹਰਾ ਬਣਨ ਦੇ ਲਈ 500 ਕਰੋੜ ਰੁਪਏ ਦੀ ਲੋੜ ਹੁੰਦੀ ਹੈ, ਜਦਕਿ ਉਹਨਾਂ ਦੇ ਕੋਲ ਕਿਸੇ ਨੂੰ ਦੇਣ ਲਈ ਇੰਨੇ ਪੈਸੇ ਨਹੀਂ ਹਨ। ਡਾਕਟਰ ਨਵਜੋਤ ਨੇ ਕਿਹਾ ਕਿ ਉਹ ਪੈਸੇ ਨਹੀਂ ਦੇ ਸਕਦੇ, ਪਰ ਨਤੀਜੇ ਜ਼ਰੂਰ ਦੇ ਸਕਦੇ ਨੇ। ਤਾਂ ਨਵਜੋਤ ਕੌਰ ਸਿੱਧੂ ਦਾ ਇਹ ਬਿਆਨ ਸਾਹਮਣੇ ਆਇਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇਕਰ ਉਹਨਾਂ ਦੇ ਪਤੀ ਵਾਪਸੀ ਕਰਨਗੇ ਸਿਆਸਤ ਦੇ ਵਿੱਚ, ਉਦੋਂ ਹੀ ਕਰਨਗੇ ਜੇਕਰ ਉਹਨਾਂ ਨੂੰ ਸੀਐਮ ਦਾ ਚਿਹਰਾ ਐਲਾਨਿਆ ਜਾਂਦਾ ਹੈ। ਤਾਂ ਨਵਜੋਤ ਸਿੱਧੂ ਮੁਤਾਬਕ ਉਹਨਾਂ ਦੇ ਪਤੀ ਜਿਹੜੇ ਨੇ, ਉਹਨਾਂ ਨੇ ਸਿਆਸਤ ਦੇ ਵਿੱਚ ਤਾਂ ਹੀ ਪਰਤਣਾ ਹੈ ਜਦੋਂ ਉਹਨਾਂ ਨੂੰ ਕਿਸੇ ਪਾਰਟੀ ਦੇ ਵੱਲੋਂ ਸੀਐਮ ਫੇਸ ਐਲਾਨਿਆ ਜਾਵੇਗਾ। ਤਾਂ ਇਹ ਵੱਡਾ ਦਾਅਵਾ ਕਰ ਰਹੇ ਨੇ ਉਹ, ਵੱਡੀ ਮੰਗ ਵੀ ਕਹਿ ਸਕਦੇ ਹਾਂ ਇਸ ਨੂੰ। ਉਹਨਾਂ ਨੇ ਕਿਹਾ ਕਿ ਸਿੱਧੂ ਕਾਂਗਰਸ ਦੇ ਨਾਲ ਜੁੜੇ ਹੋਏ ਨੇ, ਖਾਸ ਕਰਕੇ ਪ੍ਰਿਯੰਕਾ ਗਾਂਧੀ ਦੇ ਨਾਲ ਉਹਨਾਂ ਦਾ ਡੂੰਘਾ ਲਗਾਵ ਹੈ, ਪਰ ਕਾਂਗਰਸ ਦੇ ਵਿੱਚ ਪਹਿਲਾਂ ਹੀ ਮੁੱਖ ਮੰਤਰੀ ਅਹੁਦੇ ਤੇ 5 ਦਾਅਵੇਦਾਰ ਨੇ ਤੇ ਪਾਰਟੀ ਦੇ ਅੰਦਰ ਖਿੱਚੋਤਾਣ ਸ਼ਿਖਰ ਤੇ ਹੈ। ਤਾਂ ਅੰਦਰਲੀ ਗੱਲ ਵੀ ਉਹਨਾਂ ਨੇ ਕਹੀ ਹੈ ਕਿ ਖਿੱਚੋਤਾਣ ਜਿਹੜੀ ਹੈ ਕਾਂਗਰਸ ਦੇ ਵਿੱਚ ਆਪਸੀ ਚੱਲ ਰਹੀ ਹੈ ਲਗਾਤਾਰ। ਤਾਂ ਨਵਜੋਤ ਕੌਰ ਨੇ ਇਸ ਤੋਂ ਪਹਿਲਾਂ ਪੰਜਾਬ ਦੇ ਰਾਜਪਾਲ ਦੇ ਨਾਲ ਮਿਲ ਕੇ ਉਹਨਾਂ ਨੂੰ ਮੰਗ ਪੱਤਰ ਵੀ ਸੌਂਪਿਆ ਸੀ। ਸਵਾਲ ਦੇ ਜਵਾਬ ਦੇ ਵਿੱਚ ਡਾਕਟਰ ਨਵਜੋਤ ਨੇ ਕਿਹਾ ਹੈ ਕਿ ਕਿਸੇ ਨੇ ਵੀ ਪੈਸੇ ਦੀ ਗੱਲ ਨਹੀਂ ਕੀਤੀ, ਪਰ ਸੀਐਮ ਦਾ ਚਿਹਰਾ ਉਹੀ ਬਣਦਾ ਹੈ ਜੋ 500 ਕਰੋੜ ਦਾ ਅਟੈਚੀ ਜਿਹੜਾ ਹੈ ਉਹ ਦਿੰਦਾ ਹੈ। ਤਾਂ ਉਹਨਾਂ ਦੇ ਵੱਲੋਂ ਇਹ ਵੱਡਾ ਕਹਿ ਸਕਦੇ ਹਾਂ ਖੁਲਾਸਾ ਕੀਤਾ ਗਿਆ ਕਿ 500 ਕਰੋੜ ਦੀ ਜੋ ਅਟੈਚੀ ਦੇਵੇਗਾ ਉਸੇ ਨੂੰ ਸੀਐਮ ਦਾ ਫੇਸ ਐਲਾਨਿਆ ਜਾਵੇਗਾ ਕਾਂਗਰਸ ਦੇ ਵਿੱਚ। ਤਾਂ ਉਹਨਾਂ ਤੋਂ ਸਵਾਲ ਜਦੋਂ ਪੁੱਛਿਆ ਗਿਆ ਕਿ ਭਾਜਪਾ ਕੋਈ ਜ਼ਿੰਮੇਵਾਰੀ ਦਿੰਦੀ ਹੈ ਤਾਂ ਕੀ ਨਵਜੋਤ ਸਿੰਘ ਸਿੱਧੂ ਵਾਪਸੀ ਕਰਨਗੇ, ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਮੈਂ ਉਹਨਾਂ ਦੀ ਤਰਫੋਂ ਨਹੀਂ ਦੱਸ ਸਕਦੀ, ਪਰ ਕਾਂਗਰਸ ਦੀ ਅੰਦਰੂਨੀ ਖਿੱਚੋਤਾਣ ਪਾਰਟੀ ਨੂੰ ਕਮਜ਼ੋਰ ਕਰ ਰਹੀ ਹੈ, ਜਦਕਿ ਸਿੱਧੂ ਸਿਆਸਤ ਦੇ ਵਿੱਚ ਪੈਸੇ ਦੇ ਲਈ ਨਹੀਂ ਸਗੋਂ ਕੰਮ ਕਰਨ ਦੇ ਲਈ ਆਏ ਹੋਏ ਨੇ। ਜੇ ਕਿਸੇ ਵੀ ਪਾਰਟੀ ਨੇ ਉਹਨਾਂ ਨੂੰ ਪੰਜਾਬ ਨੂੰ ਸੁਧਾਰਨ ਦੀ ਤਾਕਤ ਦਿੱਤੀ ਤਾਂ ਉਹ ਪੰਜਾਬ ਨੂੰ ਸੋਨੇ ਦਾ ਸੂਬਾ ਬਣਾ ਦੇਣਗੇ। ਤਾਂ ਉਹਨਾਂ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਜੇਕਰ ਜ਼ਿੰਮੇਵਾਰੀ ਨਵਜੋਤ ਸਿੰਘ ਸਿੱਧੂ ਨੂੰ ਦਿੱਤੀ ਜਾਂਦੀ ਹੈ ਤਾਂ ਉਹ ਪੰਜਾਬ ਨੂੰ ਸੋਨੇ ਵਰਗਾ ਸੂਬਾ ਬਣਾ ਦੇਣਗੇ। ਤਾਂ ਪਹਿਲਾਂ ਵੀ ਅਸੀਂ ਕਈ ਵਾਰ ਨਵਜੋਤ ਸਿੰਘ ਸਿੱਧੂ ਦਾ ਜਦ ਵੀ ਬਿਆਨ ਸਾਹਮਣੇ ਆਂਦਾ ਸੀ ਪੰਜਾਬ ਨੂੰ ਲੈ ਕੇ, ਉਹ ਹਰ ਵਾਰ ਇਹੀ ਕਹਿੰਦੇ ਸੀਗੇ ਕਿ ਪੰਜਾਬ ਨੂੰ ਸੋਨੇ ਦੀ ਚਿੜੀਆ ਜਿਹੜੀ ਹੈ ਉਹ ਬਣਾਇਆ ਜਾਵੇਗਾ, ਜਿਵੇਂ ਪਹਿਲਾਂ ਪੰਜਾਬ ਸੀ। ਤਾਂ ਡਾਕਟਰ ਨਵਜੋਤ ਦੇ ਬਿਆਨ ਤੋਂ ਬਾਅਦ ਸਿਆਸਤ ਤੇਜ਼ ਹੋ ਗਈ ਹੈ ਕਿ 2027 ਤੋਂ ਪਹਿਲਾਂ ਸਿੱਧੂ ਕੋਈ ਵੱਡਾ ਕਦਮ ਚੁੱਕ ਸਕਦੇ ਨੇ, ਤਾਂ ਕੀ ਕਾਂਗਰਸ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਵੇਗੀ? ਇਹ ਸਵਾਲ ਖੜੇ ਹੋਣੇ ਸ਼ੁਰੂ ਹੋ ਚੁੱਕੇ ਨੇ, ਜਾਂ ਫਿਰ ਸਿੱਧੂ ਕਿਸੇ ਹੋਰ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਇਹ ਸਾਰੇ ਸਵਾਲ ਜਿਹੜੇ ਨੇ ਖੜੇ ਹੋਣੇ ਸ਼ੁਰੂ ਹੋ ਚੁੱਕੇ ਨੇ। ਹੁਣ ਦੇਖਣਾ ਹੋਵੇਗਾ ਕਿ ਕੀ ਕੁਝ ਅੱਗੇ ਸਟੈਪ ਲਿੱਤਾ ਜਾਂਦਾ ਹੈ, ਪਰ ਲਗਾਤਾਰ ਵੱਡੇ ਵੱਡੇ ਲੀਡਰਾਂ ਦੇ ਵੱਲੋਂ ਬਿਆਨ ਵੀ ਸਾਹਮਣੇ ਆ ਰਹੇ ਨੇ ਕਿ ਕੀ ਕੁਝ ਅੱਗੇ ਹੋਣ ਵਾਲਾ ਹੈ। ਲਗਾਤਾਰ ਜਿਹੜੇ ਲੀਡਰ ਨੇ ਉਹ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਖੁਲਾਸਾ ਜਿਹੜਾ ਕੀਤਾ ਗਿਆ ਹੈ 500 ਕਰੋੜ ਰੁਪਏ ਵਾਲਾ, ਇਹ ਹੁਣੇ ਕਿਉਂ ਕੀਤਾ ਗਿਆ, ਪਹਿਲਾਂ ਇਸ ਬਾਰੇ ਕਿਉਂ ਨਹੀਂ ਗੱਲ ਨਿਕਲ ਕੇ ਸਾਹਮਣੇ ਆਈ। ਤਾਂ ਮੈਡਮ ਸਿੱਧੂ ਨੇ ਸਿਆਸਤ ਦੇ ਵਿੱਚ ਕਾਫੀ ਹਲਚਲ ਮਚਾ ਦਿੱਤੀ ਹੈ। ਉਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਪੈਸੇ ਨਹੀਂ ਦੇ ਸਕਦੇ ਪਰ ਨਤੀਜੇ ਜ਼ਰੂਰ ਦੇ ਸਕਦੇ ਹਾਂ। ਜੇਕਰ ਨਵਜੋਤ ਸਿੱਧੂ ਨੂੰ ਕੋਈ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਤਾਂ ਉਹ ਪੰਜਾਬ ਨੂੰ ਸੋਨੇ ਵਾਂਗ ਚਮਕਾ ਦੇਣਗੇ, ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ। ਤੇ ਨਵਜੋਤ ਸਿੱਧੂ ਸਿਆਸਤ ਦੇ ਵਿੱਚ ਤਾਂ ਹੀ ਪਰਤਣਗੇ ਜੇਕਰ ਉਹਨਾਂ ਨੂੰ ਸੀਐਮ ਦਾ ਫੇਸ ਬਣਾਇਆ ਜਾਂਦਾ ਹੈ। ਤਾਂ ਨਵਜੋਤ ਕੌਰ ਸਿੱਧੂ ਦਾ ਇਹ ਬਿਆਨ ਸਾਹਮਣੇ ਆਇਆ ਸੀ ਕਿ 500 ਕਰੋੜ ਰੁਪਏ ਦੀ ਅਟੈਚੀ ਜਿਹੜੀ ਹੈ ਉਹ ਦੇਣੀ ਪੈਂਦੀ ਹੈ, ਉਸ ਤੋਂ ਬਾਅਦ ਜਿਹੜੇ ਨੇ ਸੀਐਮ ਫੇਸ ਐਲਾਨਿਆ ਜਾਂਦਾ ਹੈ। ਤਾਂ ਨਵਜੋਤ ਸਿੱਧੂ ਸਿਆਸਤ ਦੇ ਵਿੱਚ ਵਾਪਸੀ ਕਰਨਗੇ ਜਦ ਉਹਨਾਂ ਨੂੰ ਸੀਐਮ ਦਾ ਫੇਸ ਜਿਹੜਾ ਹੈ ਉਹ ਐਲਾਨਿਆ ਜਾਵੇਗਾ। ਇਹ ਗੱਲ ਜਿਹੜੀ ਹੈ ਨਵਜੋਤ ਕੌਰ ਸਿੱਧੂ ਨੇ ਕਹੀ ਹੈ ਕਿ ਜੇਕਰ ਉਹਨਾਂ ਨੂੰ ਸੀਐਮ ਦਾ ਫੇਸ ਬਣਾਇਆ ਜਾਵੇਗਾ ਤਾਂ ਹੀ ਜਿਹੜਾ ਹੈ ਉਹ ਅੱਗੇ ਨਿਕਲ ਕੇ ਆਉਣਗੇ, ਅੱਗੇ ਸਿਆਸਤ ਦੇ ਵਿੱਚ ਪਰਤਣਗੇ। ਤਾਂ ਫਿਲਹਾਲ ਸਾਡੇ ਨਾਲ ਗੈਸਟ ਜੁੜ ਗਏ ਨੇ, ਤੁਹਾਨੂੰ ਇੰਟਰੋਡਿਊਸ ਕਰਵਾ ਦਿੰਨੇ ਆ। ਸੂਬਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਬੁਲਾਰੇ ਰਾਜਨ ਅਮਰਦੀਪ ਜੀ, ਸਵਾਗਤ ਹੈ ਤੁਹਾਡਾ। ਤੇ ਭਾਜਪਾ ਦੇ ਜਿਹੜੇ ਲੀਡਰ ਜੁੜੇ ਨੇ ਗੱਲਬਾਤ ਕਰਨ ਦੇ ਲਈ ਚੇਤਨ ਮਹਾਨ ਜੋਸ਼ੀ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਰਾਜ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਨੇ ਐਡਵੋਕੇਟ ਪੁਨੀਤ ਇੰਦਰ ਸਿੰਘ ਕੰਗ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ ਸਰ। ਤਾਂ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਗੈਸਟ ਜੁੜ ਗਏ ਨੇ। ਨਵਜੋਤ ਸਿੰਘ ਨੂੰ ਲੈ ਕੇ ਜੋ ਵੀ ਬਿਆਨ ਦਿੱਤਾ ਗਿਆ ਉਹਨਾਂ ਦੀ ਪਤਨੀ ਦੇ ਵੱਲੋਂ 500 ਕਰੋੜ ਰੁਪਏ ਵਾਲਾ ਬਿਆਨ, ਸਭ ਤੋਂ ਪਹਿਲਾਂ ਰਾਜਨ ਜੀ ਮੈਂ ਤੁਹਾਡੇ ਕੋਲ ਹੀ ਆਵਾਂਗੀ, ਕਿਵੇਂ ਦੇਖਦੇ ਹੋ, ਕਿੱਦਾਂ ਦਾ ਬਿਆਨ ਹੈ, ਤਾਂ ਕੀ ਇਹ ਸਿਰਫ ਸਿਆਸਤ ਦੇ ਲਈ ਬਿਆਨ ਦਿੱਤਾ ਗਿਆ ਹੈ ਜਾਂ ਫਿਰ ਇਸ ਦੇ ਵਿੱਚ ਕੋਈ ਸੱਚਾਈ ਲੱਗਦੀ ਹੈ ਤੁਹਾਨੂੰ?
ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ। ਤੇ ਜਿਹੜਾ ਇਹ ਮੈਡਮ ਨੇ ਬਿਆਨ ਦਿੱਤਾ ਗਿਆ ਜੀ, ਇਹਨਾਂ ਨੇ ਸੱਚਾਈ ਦੱਸੀ ਹੈ ਕਾਂਗਰਸ ਦੀ ਕਿ ਆਪਣਾ ਮਤਲਬ ਕਿ ਕਾਂਗਰਸ ਦੇ ਵਿੱਚ ਜਿੰਨੇ ਵੀ ਜਿਹੜੇ ਅਹੁਦੇ ਹੈ, ਹੁਣ ਸਾਬਤ ਹੋ ਗਿਆ ਕਿ ਉਹ ਪੈਸੇ ਦੇ ਕੇ, ਪੈਸੇ ਲੈ ਕੇ ਜਿਹੜੇ ਦਿੱਤੇ ਜਾਂਦੇ ਆ। ਤਾਂ ਮੈਡਮ ਨਵਜੋਤ ਕੌਰ ਸਿੱਧੂ ਜੀ ਨੇ ਜੋ ਕਿਹਾ ਕਿ ਸਾਡੇ ਕੋਲੇ 500 ਕਰੋੜ ਰੁਪਇਆ ਨਹੀਂ ਹੈਗਾ ਅਸੀਂ ਸੀਐਮ ਦਾ ਚਿਹਰਾ ਬਣਨ ਦੇ ਲਈ, ਮਤਲਬ ਕਿ ਆਪਣਾ ਨਵਜੋਤ ਕੌਰ ਸਿੱਧੂ ਨੂੰ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਮਤਲਬ ਕਿ ਵੀ ਜਿਹੜੇ ਬੰਦੇ ਸਿਆਸਤ ਦੇ ਵਿੱਚ ਨਵਜੋਤ ਸਿੰਘ ਸਿੱਧੂ ਜੀ ਕਾਫੀ ਸਾਲਾਂ ਤੋਂ ਪਰੇ ਹੈਗੇ, ਸਾਈਡ ਕੀਤੇ ਹੋਏ ਆ, ਸਾਈਡ ਤੇ ਉਹ ਆਪ ਹੈਗੇ ਆ, ਤੇ ਅੱਜ ਜਦੋਂ ਸਰਕਾਰ ਆਪਣਾ ਇਲੈਕਸ਼ਨਾਂ ਸਿਰ ਤੇ ਆ ਗਈਆਂ, ਉਸ ਟਾਈਮ ਇਹਨਾਂ ਨੂੰ ਹੋ ਗਿਆ ਵੀ ਅਸੀਂ ਜੇ ਕੰਮ ਕਰਾਂਗੇ, ਐਕਟਿਵ ਹੋਵਾਂਗੇ ਜੀ, ਸਾਨੂੰ ਸੀਐਮ ਦਾ ਚਿਹਰਾ ਬਣਾਇਆ ਜਾਵੇ।
ਜੀ।
ਦੇਖੋ, ਪਹਿਲੀ ਗੱਲ ਤਾਂ ਇਹ ਕਿ ਅਸੀਂ ਫੇਰ ਵਧੀਆ ਕੰਮ ਕਰਕੇ ਦਿਖਾਵਾਂਗੇ। ਕਹਿੰਦੇ ਅਸੀਂ ਸੋਨੇ ਦੀ ਚਿੜੀ ਬਣਾ ਦਿਆਂਗੇ ਪੰਜਾਬ ਨੂੰ।
ਜੀ।
ਤੇ ਨਵਜੋਤ ਸਿੱਧੂ ਮਤਲਬ ਕਿ ਆਪਣਾ ਪਹਿਲਾਂ ਵੀ ਸਥਾਨਕ ਸਰਕਾਰਾਂ ਮੰਤਰੀ ਰਹੇ, ਇਹਨਾਂ ਨੂੰ ਮੰਤਰੀ ਬਣਾਇਆ ਗਿਆ ਕਾਂਗਰਸ ਦੇ ਵਿੱਚ, ਕਾਂਗਰਸ ਦਾ ਪੰਜਾਬ ਪ੍ਰਦੇਸ਼ ਪ੍ਰਧਾਨ ਬਣਾਇਆ ਗਿਆ, ਕਿ ਉਦੋਂ ਮੌਕੇ ਦਿੱਤੇ ਸੀ, ਉਦੋਂ ਇਹਨਾਂ ਨੇ ਕੁਝ ਨਹੀਂ ਕਰਕੇ ਦਿਖਾਇਆ। ਤੇ ਹੁਣ ਨਵੀਂ ਗੱਲ ਅੱਗੇ ਸਾਹਮਣੇ ਆ ਗਈ ਕਿ ਮਤਲਬ ਕਿ ਆਪਣੇ ਆਪ ਨੂੰ ਇੱਕ ਆਪਣਾ ਪ੍ਰੈਜ਼ੈਂਟ ਕਰਨਾ ਕਿ ਅਸੀਂ ਮੁੱਖ ਮੰਤਰੀ ਦਾ ਚਿਹਰਾ ਹੈ, ਜਦੋਂ ਕਿ ਮਤਲਬ ਕਿ ਲੋਕਾਂ ਨੇ ਤਾਂ ਆਪਣੇ ਦਿਮਾਗ ਚੋਂ ਕੱਢਤਾ ਵੀ ਨਵਜੋਤ ਸਿੱਧੂ ਤਾਂ ਸਿਆਸਤ ਚੋਂ ਦੂਰ ਹੋ ਗਏ। ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਇੱਕ ਗੱਲ ਹੋਰ ਵੀ ਉੱਥੇ ਕਹੀ ਕਿ ਮਤਲਬ ਕਿ ਵੀ ਨਵਜੋਤ ਸਿੱਧੂ ਦੀ ਤਾਂ ਮਤਲਬ ਕਿ ਆਪਣਾ ਬਹੁਤ ਵਧੀਆ ਜਿਹੜਾ ਉਹਨਾਂ ਦਾ ਕੰਮ ਹੈਗਾ, ਜਿਹੜਾ ਉਹ ਆਪਣਾ ਬਾਲੀਵੁੱਡ ਦੇ ਵਿੱਚ ਕਰਦੇ ਆ ਕੰਮ, ਵੀ ਉਹਦੇ ਵਿੱਚ ਉਹਨਾਂ ਨੂੰ ਚੰਗੀ ਕਮਾਈ ਹੈ।
ਜੀ
ਤੇ ਇਹ ਜਿਹੜਾ ਆਪਣਾ ਪੋਲੀਟੀਕਲ ਜਿਹੜਾ ਕੈਰੀਅਰ ਹੈ, ਪੋਲੀਟੀਕਲ ਜਿਹੜਾ ਆਪਣਾ ਹੈਗਾ ਕੈਰੀਅਰ, ਇਹਦੇ ਵਿੱਚ ਤਾਂ ਬੜੀ ਫਰਸਟ੍ਰੇਸ਼ਨ ਹੈ। ਕਹਿੰਦੇ ਵੀ ਇਹਨਾਂ ਨੂੰ ਪੁੱਛਣਾ ਹੋਵੇ ਵੀ ਜਿਹੜਾ ਪੋਲੀਟੀਕਲ ਕੈਰੀਅਰ ਹੁੰਦਾ, ਇਹਦੇ ਤੇ ਲੋਕਾਂ ਦੀ ਜਨਤਾ ਦੀ ਸੇਵਾ ਕਰਨਾ ਹੁੰਦਾ, ਇਹਨੂੰ ਤੁਸੀਂ ਫਰਸਟ੍ਰੇਸ਼ਨ ਕਹਿ ਰਹੇ ਹੋ, ਇਹਦਾ ਮਤਲਬ ਤੁਸੀਂ ਆਪਣੇ ਬੈਨੀਫਿਟਸ ਲਈ ਆਏ ਹੋਏ ਹੋ ਰਾਜਨੀਤੀ 'ਚ, ਤੁਸੀਂ ਜਨਤਾ ਦੀ ਸੇਵਾ ਦੇ ਲਈ ਨਹੀਂ ਆਏ, ਤੁਸੀਂ ਆਪਣੇ ਫੇਮਸ ਹੋਣ ਲਈ ਆਏ ਹੋ, ਪੈਸਾ ਕਮਾਉਣ ਲਈ ਆਏ ਹੋ।
ਜੀ
ਤਾਂ ਤੁਸੀਂ ਹੁਣ ਕਹਿ ਰਹੇ ਹੋ ਕਿ ਸਾਡੇ ਕੋਲ 500 ਕਰੋੜ ਨਹੀਂ ਹੈਗਾ। ਇਹਦਾ ਮਤਲਬ ਕਿ ਇਹਨਾਂ ਨੇ ਸਾਫ਼ ਕਰਤਾ ਕਿ ਕੈਪਟਨ ਅਮਰਿੰਦਰ ਸਿੰਘ 500 ਕਰੋੜ ਦੇ ਕੇ ਆਏ ਸੀ, ਚਰਨਜੀਤ ਚੰਨੀ ਜੀ 500 ਕਰੋੜ ਦੇ ਕੇ ਆਏ ਸੀ, ਵੀ ਇੰਨੇ ਇੰਨੇ ਪੈਸੇ ਕਾਂਗਰਸ ਦੇ ਵਿੱਚ ਲਏ ਜਾਂਦੇ, ਤਾਂ ਅੱਜ ਇਸ ਕਾਂਗਰਸ ਦਾ ਇੰਨਾ ਮਾੜਾ ਹਾਲ ਹੋ ਗਿਆ ਕਿ ਕੋਈ ਚੰਗਾ ਲੀਡਰ, ਕੋਈ ਚੰਗੇ ਲੋਕ ਆਉਣ ਲਈ ਤਿਆਰ ਨਹੀਂ ਕਾਂਗਰਸ ਦੇ ਵਿੱਚ, ਕਿਉਂਕਿ ਪੈਸੇ ਵਾਲਿਆਂ ਨੂੰ ਹੀ ਟਿਕਟਾਂ ਦਿੰਦੇ ਆ। ਜਿਹੜੀ ਵੱਡੀਆਂ ਪਾਰਟੀਆਂ ਬੀਜੇਪੀ 'ਚ ਵੀ ਰਹੇ ਪਹਿਲਾਂ, ਇਹਦਾ ਮਤਲਬ ਬੀਜੇਪੀ, ਕਾਂਗਰਸ ਇਹ ਵੱਡੇ ਲੋਕਾਂ ਨੂੰ ਜਿਹੜੀ ਟਿਕਟਾਂ ਦਿੰਦੀਆਂ, ਇਹ ਪੈਸੇ ਲੈ ਕੇ ਦਿੰਦੀਆਂ। ਜਦੋਂ ਕਿ ਉਹਨਾਂ ਤੋਂ ਪੁੱਛਿਆ ਗਿਆ ਸਾਡੇ ਆਪਣਾ ਜਾਖੜ ਸਾਹਿਬ ਤੋਂ, ਸੁਨੀਲ ਜਾਖੜ ਜੀ ਤੋਂ, ਉਹ ਕਹਿੰਦੇ 350 ਕਰੋੜ ਰੁਪਈਆ ਅਸੀਂ ਆਪਣਾ ਚੱਲਦਾ ਸੀਗਾ ਉਦੋਂ ਕਾਂਗਰਸ ਦੇ ਵਿੱਚ, ਵੀ ਜਾਖੜ ਸਾਹਿਬ ਵੀ ਪੰਜਾਬ ਦੇ ਪ੍ਰਧਾਨ ਰਹੇ।
ਜੀ।
ਇਹਦਾ ਮਤਲਬ ਇਹ ਹੈ ਕਿ ਮਤਲਬ ਕਿ ਲੋਕ ਪੈਸੇ ਦੇ ਕੇ ਕਾਂਗਰਸ ਦੇ ਵਿੱਚ ਅਹੁਦੇ ਲੈਂਦੇ ਰਹੇ ਹੈ। ਤੇ ਇਸ ਕਰਕੇ ਮਤਲਬ ਕਿ ਵੀ ਇੱਕ ਆਮ ਆਦਮੀ ਪਾਰਟੀ ਹੈ ਜਿਹਨੇ ਮਤਲਬ ਕਿ ਆਮ ਲੋਕਾਂ ਨੂੰ ਬਣਾਇਆ, ਆਮ ਘਰਾਂ ਦੇ ਲੋਕਾਂ ਨੂੰ ਮੁੱਖ ਮੰਤਰੀ ਬਣਾਇਆ, ਸਰਦਾਰ ਭਗਵੰਤ ਸਿੰਘ ਮਾਨ ਨੂੰ, ਜਿਹੜੇ ਕਿ ਕਿਰਾਏ ਦੇ ਘਰ ਤੇ ਰਹਿੰਦੇ ਸੀ ਸੰਗਰੂਰ ਦੇ ਵਿੱਚ। ਮਤਲਬ ਕਿ ਇਹ ਜਿਹੜੀਆਂ ਪਾਰਟੀਆਂ ਅੱਜ ਇਹਨਾਂ ਦਾ ਪਰਦਾ ਫਾਸ਼ ਹੋ ਗਿਆ ਕਿ ਇਹ ਤਾਂ ਪੈਸੇ ਲੈ ਕੇ ਅਹੁਦੇ ਦਿੰਦੇ ਆ। ਜੇ ਇਹਨਾਂ ਨੇ ਕੋਈ ਜ਼ਿਲ੍ਹਾ ਪ੍ਰਧਾਨ ਲਾਉਣਾ, ਇਹਦਾ ਮਤਲਬ ਕੋਈ ਇਹਨਾਂ ਨੇ ਕੋਈ ਲੋਕ ਸਭਾ ਇੰਚਾਰਜ ਲਾਉਣਾ, ਜਿੰਨੇ ਵੀ ਅਹੁਦੇ ਦੇਣੇ ਆ ਇਹ ਪੈਸੇ ਲੈ ਕੇ ਅਹੁਦੇ ਦਿੰਦੇ ਆ। ਤੇ ਇਸ ਕਰਕੇ ਮਤਲਬ ਆਮ ਆਦਮੀ ਪਾਰਟੀ ਜਿਹੜੀ ਆਈ ਹੈ, ਜਿਨ੍ਹਾਂ ਨੇ ਮਤਲਬ ਕਿ ਇੰਨੇ ਲੋਕਾਂ ਨੂੰ ਕੰਮ ਕਰਕੇ ਦਿਖਾਏ ਹੈ, ਇਸੇ ਲਈ ਕਰਕੇ ਦਿਖਾਏ ਹੈ ਕਿਉਂਕਿ ਇਹਨਾਂ ਨੇ ਪੈਸੇ ਨਹੀਂ ਦਿੱਤੇ ਕਿਸੇ ਨੂੰ, ਨਾ ਪਾਰਟੀ ਨੇ ਕਿਸੇ ਤੋਂ ਕਦੇ ਕੋਈ ਪੈਸਾ ਲਿਆ ਹੈ। ਤਾਂ ਇਸੇ ਕਰਕੇ ਅੱਜ ਲੋਕਾਂ ਨੂੰ 80% ਲੋਕਾਂ ਨੂੰ ਆਪਣਾ ਜ਼ੀਰੋ ਬਿੱਲ ਆਉਂਦਾ, ਬਿਜਲੀ ਫ੍ਰੀ ਹੈ। ਇਸੇ ਕਰਕੇ ਚੰਗੇ ਸਕੂਲ ਬਣ ਗਏ, ਇਸੇ ਕਰਕੇ ਚੰਗੇ ਹਸਪਤਾਲ, ਆਮ ਆਦਮੀ ਪਾਰਟੀ ਆਮ ਆਦਮੀ ਕਲੀਨਿਕ ਬਣ ਗਏ, ਇਸੇ ਕਰਕੇ ਐਸਐਸਐਫ ਦੀਆਂ ਗੱਡੀਆਂ ਖੜੀਆਂ 30-30 ਕਿਲੋਮੀਟਰ ਤੇ, ਇਸੇ ਕਰਕੇ ਨਵੇਂ ਜਿਹੜੇ ਆਪਣਾ ਥਰਮਲ ਪਲਾਂਟ ਖਰੀਦੇ ਗਏ, ਇਸੇ ਕਰਕੇ ਕੋਲੇ ਦੀਆਂ ਖਾਨਾਂ ਚਲਾਈਆਂ ਗਈਆਂ। ਇੰਨੇ ਕੰਮ ਜਿਹੜੇ 60,000 ਲੋਕਾਂ ਨੂੰ, ਨੌਜਵਾਨਾਂ ਨੂੰ ਨੌਕਰੀ ਦਿੱਤੀ ਗਈ ਬੇਰੁਜ਼ਗਾਰੀ ਖਤਮ ਕਰਨ ਦੇ ਲਈ ਪੰਜਾਬ ਦੇ ਵਿੱਚ। ਤੇ ਅੱਜ ਮਾਨ ਸਾਹਿਬ ਜਾਪਾਨ ਗਏ ਹੋਏ ਆ, ਉੱਥੋਂ ਵੀ ਜਿਹੜੇ ਇਨਵੈਸਟਮੈਂਟਸ ਲਿਆਉਣ ਲਈ ਬਿਜ਼ਨਸ ਦੇ ਲਈ।
ਵੀ ਜੇ ਪੰਜਾਬ 'ਚ ਬਿਜ਼ਨਸ ਆਊਗਾ, ਨੌਜਵਾਨਾਂ ਨੂੰ ਕੰਮ ਮਿਲੂਗਾ। ਨਸ਼ਿਆਂ ਦੇ ਵਿਰੁੱਧ ਕੰਮ ਕੀਤਾ ਜਿਹੜੇ ਇਹਨਾਂ ਨੇ ਨਸ਼ੇ ਵਿੱਚ, ਇਸੇ ਲਈ ਇਹਨਾਂ ਨੇ ਨਸ਼ੇ ਵਿੱਚ ਅਸੀਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਬੀਜੇਪੀ ਨੇ ਸ਼ੁਰੂ ਕਰਾਏ, ਕਾਂਗਰਸ ਨੇ ਉਹਨੂੰ ਕੰਟੀਨਿਊ ਰੱਖਿਆ ਕਿ ਅਸੀਂ ਪੈਸੇ ਦੇਣੇ ਆ ਉੱਤੇ ਸੈਂਟਰ ਨੂੰ, ਸਾਡੀ ਕਾਂਗਰਸ ਦੇ ਉਹਨਾਂ ਨੂੰ ਤੇ ਬੀਜੇਪੀ ਨੂੰ ਪੈਸੇ ਪਹੁੰਚਾਉਣੇ ਆ, ਤਾਂ ਸਾਡਾ ਇੱਥੇ ਸਰਕਾਰ ਬਣਦੀ ਰਹੂਗੀ।
ਠੀਕ ਹੈ ਰਾਜਨ ਜੀ, ਤੁਸੀਂ ਜਿਹੜੀ ਗੱਲ ਕਹੀ ਹੈ ਕਿ ਜਾਖੜ ਸਾਹਿਬ ਜਦੋਂ ਸੀਗੇ ਉਹਨਾਂ ਨੇ ਵੀ ਇਹ ਗੱਲ ਕਹੀ ਹੈ, ਉਹਨਾਂ ਨੇ ਵੀ ਸਮਰਥਨ ਹੀ ਕੀਤਾ ਇੱਕ ਤਰੀਕੇ ਦੇ ਨਾਲ ਕਿ 350 ਕਰੋੜ ਰੁਪਏ ਉਹਨਾਂ ਦੇ ਕੋਲੋਂ ਮੰਗੇ ਗਏ ਨੇ। ਹਾਲਾਂਕਿ ਸਾਡੇ ਨਾਲ ਬੀਜੇਪੀ ਦੇ ਬੁਲਾਰੇ ਵੀ ਜੁੜੇ ਹੋਏ ਨੇ, ਉਹਨਾਂ ਤੋਂ ਹੀ ਪੁੱਛ ਲੈਂਦੇ ਆ ਕਿ ਕੀ ਕੁਝ ਹੈ, ਉਹ ਕੀ ਖੁਲਾਸੇ ਕਰਦੇ ਨੇ। ਤਾਂ ਚੇਤਨ ਮਹਾਨ ਜੀ, ਤੁਹਾਡੇ ਕੋਲ ਆਵਾਂਗੀ ਕਿ ਇਸ ਦਾ ਸਮਰਥਨ ਕਰਦੇ ਹੋਏ ਸੁਨੀਲ ਜਾਖੜ ਵੀ ਨਜ਼ਰ ਆ ਰਹੇ ਨੇ। ਉਹ ਕਹਿ ਰਹੇ ਨੇ ਕਿ 350 ਕਰੋੜ ਰੁਪਏ ਮੰਗੇ ਗਏ ਸਨ ਉਦੋਂ ਤੇ ਹੁਣ ਅਮਾਉਂਟ ਵੱਧ ਚੁੱਕਾ, ਇਸ ਦਾ ਮਤਲਬ 500 ਕਰੋੜ। ਤਾਂ ਹੀ ਜਿਹੜੇ ਨੇ ਨਵਜੋਤ ਕੌਰ ਸਿੱਧੂ ਇਹ ਗੱਲ ਕਹਿ ਰਹੇ ਨੇ ਕਿ 500 ਕਰੋੜ ਦੀ ਪੇਟੀ ਦਿੱਤੀ ਜਾਂਦੀ ਹੈ, ਟੈਚੀ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਹੀ ਸੀਐਮ ਫੇਸ ਐਲਾਨਿਆ ਜਾਂਦਾ ਹੈ। ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਕਿਉਂਕਿ ਸੁਨੀਲ ਜਾਖੜ ਵੀ ਇਸ ਦਾ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਨੇ?
ਬਹੁਤ ਬਹੁਤ ਧੰਨਵਾਦ ਜੀ। ਅੱਜ ਕੋਈ ਕਾਂਗਰਸ ਦੇ ਬੁਲਾਰੇ ਆਏ ਨੇ? ਮੈਨੂੰ ਨਜ਼ਰ ਨਹੀਂ ਆ ਰਿਹਾ ਸਕਰੀਨ ਦੇ ਉੱਤੇ।
ਜੀ ਨਹੀਂ, ਕਾਂਗਰਸ ਦਾ ਕੋਈ ਬੁਲਾਰਾ ਸਾਡੇ ਨਾਲ ਫਿਲਹਾਲ ਨਹੀਂ ਜੁੜਿਆ ਹੈ।
ਹਾਂ, ਕਾਂਗਰਸ ਦੇ ਬੁਲਾਰਾ ਸਾਹਿਬ ਨਹੀਂ ਜੁੜੇ। ਤੇ ਫਿਰ ਗੱਲ ਇਹ ਹੈ ਜੀ ਕਿ ਜਾਖੜ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਨਾ, ਉਹਨਾਂ ਨੇ ਆਪਣਾ ਇੱਕ ਕਮੈਂਟ ਦਿੱਤਾ ਹੋਇਆ ਸੀਗਾ ਔਰ ਪ੍ਰੈਸ ਕਾਨਫਰੰਸ ਕੀਤੀ ਸੀ ਉਹਨਾਂ ਨੇ।
ਜੀ,
ਨੈਚੁਰਲੀ ਗੱਲ ਬਣਦੀ ਤਾਂ ਵਾ ਕਿਉਂਕਿ ਜਦੋਂ ਜਾਖੜ ਸਾਹਿਬ ਨੂੰ ਹੁਣ ਸਵਾਲ ਤੇ ਕਾਂਗਰਸ ਨੂੰ ਕਰਨੇ ਆ ਨਾ, ਆਪਸ ਚ ਅਸੀਂ ਜੋ ਮਰਜ਼ੀ ਬੋਲ ਕੇ ਜਾਈ ਜਾਈਏ, ਮੈਨੂੰ ਲੱਗਦਾ ਕਿ ਸਾਰਥਕਤਾ ਸਾਡੀ ਉਦੋਂ ਹੀ ਆਉਣੀ ਸੀ, ਪਰ ਮੈਂ ਸਿਰਫ ਸਟੇਟਮੈਂਟ ਹੀ ਦੇਵਾਂਗਾ ਤੁਹਾਨੂੰ।
ਜੀ
ਦੇਖੋ, ਜਦੋਂ 43 MLAs ਹੋਣ ਸੁਨੀਲ ਜਾਖੜ ਜੀ ਦੇ ਨਾਲ ਕਾਂਗਰਸ ਦੇ ਵਿੱਚ ਸੀਗੇ ਜਦੋਂ ਸੁਨੀਲ ਜਾਖੜ ਜੀ, ਤੇ ਉਹਨਾਂ ਨੂੰ ਫਿਰ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ ਗਿਆ? 43 MLA ਦਾ ਸਮਰਥਨ ਕਿਸੇ ਬੰਦੇ ਨੂੰ ਹੋਵੇ ਔਰ ਪੰਜਾਬ ਦਾ ਕਾਂਗਰਸ ਦਾ ਸੂਬਾ ਪ੍ਰਧਾਨ ਵੀ ਹੋਵੇ, ਔਰ ਇਸ ਦੇ ਬਾਵਜੂਦ ਉਹਨੂੰ ਜਦੋਂ ਮੁੱਖ ਮੰਤਰੀ ਨਾ ਬਣਾਇਆ ਜਾਵੇ ਤੇ ਸਵਾਲ ਉੱਠਦੇ ਜਾਇਜ਼ ਨਜ਼ਰ ਆਉਂਦੇ ਨੇ।
ਜੀ
ਜਦੋਂ ਮੈਡਮ ਨਵਜੋਤ ਕੌਰ ਸਿੱਧੂ ਹੋਣਾ ਨੇ ਗੰਡੀਵਿੰਡ ਸਾਹਿਬ ਦੇ ਪਰਿਵਾਰ ਵੱਲੋਂ ਗੱਲ ਕੀਤੀ ਕਿ ਉਹਨਾਂ ਦੇ ਕੋਲੋਂ 3 ਕਰੋੜ ਰੁਪਈਆ ਮੰਗਿਆ ਗਿਆ ਸੀ ਐਮਪੀ ਦੀ MLA ਦੀ ਟਿਕਟ ਦਾ, ਤੇ ਗੱਲ ਕਿਤੇ ਨਾ ਕਿਤੇ ਜਸਟੀਫਾਈ ਹੁੰਦੀ ਨਜ਼ਰ ਆਉਂਦੀ ਹੈ। ਉਦੋਂ 3 ਕਰੋੜ ਦੇ ਹਿਸਾਬ ਸਿਰ ਮਤਲਬ 17 ਤੀਆ 51 ਤੇ 100 ਤੀਆ 300, ਯਾਨੀ ਕਿ ਉਹ 351 ਕਰੋੜ ਬਣਦੇ ਸੀਗੇ ਜੇ 117 ਸੀਟਾਂ ਦਾ ਹਿਸਾਬ ਲਾਈਏ।
ਜੀ।
ਅੱਜ ਉਹਨਾਂ ਨੇ ਵਧਾ ਕੇ 500 ਕਰੋੜ ਕਰ ਦਿੱਤਾ। ਚਲੋ ਮਹਿੰਗਾਈ ਵੱਧ ਗਈ ਹੋਣੀ, ਉਹਨਾਂ ਨੇ ਕਿਹਾ ਹੋਣਾ ਵੀ ਚਲੋ 5 ਸਾਲਾਂ ਦੇ ਵਿੱਚ ਰਕਮ ਹੀ ਵਧਾ ਦਿੰਦੇ ਆ, ਪਰ ਜੋ ਤਰੀਕੇ ਸਿਰ ਉਹਨਾਂ ਨੇ ਗੱਲ ਕੀਤੀ, ਕਿਤੇ ਨਾ ਕਿਤੇ ਦੇਖੋ ਇਸ਼ੂ ਤੇ ਹੁੰਦੇ ਨਜ਼ਰ ਆਉਂਦੇ ਨੇ। ਰਾਜਨੀਤਿਕ ਗਲਿਆਰੀਆਂ ਦੇ ਵਿੱਚ ਬਿਨਾਂ ਪੈਸਿਆਂ ਤੋਂ ਤੇ ਕਦੀ ਵੀ ਸਿਆਸਤ ਚੱਲਦੀ ਨਹੀਂ ਹੈਗੀ, ਜਿੰਨਾ ਮਰਜ਼ੀ ਆਪਣੇ ਆਪ ਨੂੰ ਅਸੀਂ ਸੱਚਾ ਸੁੱਚਾ ਕਹਿਣ ਦੀ ਕੋਸ਼ਿਸ਼ ਕਰੀਏ, ਲੇਕਿਨ ਸੱਚਾਈ ਇਹ ਹੈਗੀ ਆ ਕਿ ਬਿਨਾਂ ਫੰਡਾਂ ਤੋਂ ਉੱਤੇ ਤੇ ਤੁਸੀਂ ਲੋਕ ਆਪਣਾ ਪ੍ਰਦਰਸ਼ਨ ਨਹੀਂ ਕਰ ਸਕਦੇ, ਬਿਨਾਂ ਫੰਡਸ ਤੁਸੀਂ ਸਰਕਾਰ ਨਹੀਂ ਚਲਾ ਸਕਦੇ, ਬਿਨਾਂ ਫੰਡਸ ਤੁਸੀਂ ਪਾਰਟੀ ਦੀ ਪਬਲਿਸਿਟੀ ਨਹੀਂ ਕਰ ਸਕਦੇ, ਤੁਸੀਂ ਖਰਚੇ ਨਹੀਂ ਕਰ ਸਕਦੇ। ਕਿਤੇ ਨਾ ਕਿਤੇ ਫੰਡ ਤਾਂ ਦੇਖੋ ਆਉਂਦਾ, ਲੇਕਿਨ ਇਸ ਤਰੀਕੇ ਸਿਰ ਆਉਂਦਾ ਵੀ ਜੇ ਕਿਸੇ ਨੇ ਮੁੱਖ ਮੰਤਰੀ ਬਣਨਾ ਉਹਦੇ ਕੋਲ 350 ਕਰੋੜ ਜਾਂ 500 ਕਰੋੜ ਮੰਗ ਲਈਏ, ਤੇ ਇਹ ਇੱਕ ਬਹੁਤ ਵੱਡੀ ਤੋਹੀਨ ਆ, ਲੋਕਤੰਤਰ ਦੀ ਤੋਹੀਨ ਆ।
ਜੀ।
ਠੀਕ ਆ, ਕਈ ਬੰਦੇ ਮਤਲਬ ਮਹਿੰਗੀਆਂ ਮਹਿੰਗੀਆਂ ਟਿਕਟਾਂ, ਮਤਲਬ ਹੁਣ ਪਤਾ ਤਾਂ ਹੈ ਨਹੀਂ ਟਿਕਟਾਂ ਵਿਕਦੀਆਂ ਕਿ ਨਹੀਂ ਵਿਕਦੀਆਂ, ਕਿਉਂਕਿ ਚੀਜ਼ ਸਰਵਜਨਿਕ ਤੇ ਹੁੰਦੀ ਨਹੀਂ। ਲੇਕਿਨ ਹਾਂ, ਕਾਂਗਰਸ ਵੇਲੇ ਸੰਸਦ ਖਰੀਦਣ ਦਾ ਘੁਟਾਲਾ ਜ਼ਰੂਰ ਨਜ਼ਰ ਆਇਆ ਸੀ ਜਦੋਂ ਪੀਵੀ ਨਰਸਿਮਹਾ ਰਾਓ ਦੀ ਸਰਕਾਰ ਬਣੀ ਸੀ।
ਜੀ।
ਤੇ ਇੱਥੋਂ ਚੀਜ਼ਾਂ ਸਾਬਤ ਹੁੰਦੀਆਂ ਨੇ ਕਿ ਕੱਕੇ ਤੋਂ ਕਾਂਗਰਸ, ਕੱਕੇ ਤੋਂ ਕਰਪਸ਼ਨ, ਇਹ ਚੀਜ਼ਾਂ ਤਾਂ ਨਜ਼ਰ ਆਉਂਦੀਆਂ ਹੀ ਨੇ। ਔਰ ਵੈਸੇ ਵੀ ਜੇ ਇਹਨਾਂ ਨੇ ਚੰਨੀ ਸਾਹਿਬ ਦੀ ਗੱਲ ਕੀਤੀ ਸੀ, ਕਿਉਂਕਿ ਮੈਂ ਕਹਿ ਰਿਹਾ ਨਾ ਕਿ ਕਾਂਗਰਸ ਦਾ ਪ੍ਰਵਕਤਾ ਹੀ ਨਹੀਂ ਆਇਆ, ਗੱਲ ਕਿਸੇ ਨਾਲ ਕੀ ਕਰੀਏ, ਅਸੀਂ ਤੇ ਆਪਣੇ ਬਿਆਨ ਹੀ ਦੇ ਕੇ ਜਾ ਸਕਦੇ ਹਾਂ ਜੀ।
ਜੀ
ਜੋ ਇਹਨਾਂ ਨੇ ਕਿਹਾ ਜੀ ਬਿਲਕੁਲ ਠੀਕ ਆ ਜੀ, ਤੇ ਬਾਕੀ ਆਪਣੀ ਆਪਣੀ ਪਾਰਟੀ ਦੀ ਪ੍ਰਸ਼ੰਸਾ ਕਰਕੇ ਚੱਲ ਜਾਓ। ਸੱਚਾਈ ਇਹਦੇ 'ਚ ਹੈ ਕਿ ਕਾਂਗਰਸ ਅੱਜ ਬੁਲਾਰਾ ਆਉਂਦਾ, ਉਹਨੂੰ ਤਿੰਨੋਂ ਪਾਰਟੀਆਂ ਸਵਾਲ ਕਰਦੀਆਂ।
ਜੀ,
ਠੀਕ ਹੈ ਜੀ। ਅਸੀਂ ਹੁਣ ਇੱਥੇ ਤੇ ਬਿਆਨ ਹੀ ਦੇ ਸਕਦੇ ਹਾਂ ਜੀ, ਜੋ ਮੈਡਮ ਨਵਜੋਤ ਸਿੱਧੂ ਕਹਿ ਰਹੇ ਨੇ, ਉਹਨਾਂ ਨੇ ਤੇ ਅੱਜ ਸੁਖਜਿੰਦਰ ਰੰਧਾਵੇ ਹੋਣਾ ਦਾ ਵੀ ਨਾਂ ਲੈ ਦਿੱਤਾ ਵੀ ਇਹਨਾਂ ਦੇ ਗੈਂਗਸਟਰਸ ਨਾਲ ਰਿਲੇਸ਼ਨਸ਼ਿਪਸ ਨੇ।
ਪਰ ਚੇਤਨ ਜੀ, ਅੱਜ ਉਹਨਾਂ ਦਾ ਇਹ ਵੀ ਬਿਆਨ ਸਾਹਮਣੇ ਆਇਆ, ਉਹਨਾਂ ਨੇ ਪੋਸਟ ਕੀਤੀ ਤੇ ਕਹਿ ਰਹੇ ਨੇ ਕਿ ਸਾਡੇ ਕੋਲੋਂ ਕਦੇ ਵੀ ਪੈਸੇ ਨਹੀਂ ਮੰਗੇ ਗਏ।
ਔਰ ਇਹਨੂੰ
ਤਾਂ ਇਹ ਉਹਨਾਂ ਨੇ ਫਿਰ ਕਿਉਂ ਅੱਜ ਅਚਾਨਕ ਟਵੀਟ ਕੀਤਾ, ਮਤਲਬ ਐਕਸ ਤੇ ਪੋਸਟ ਸਾਂਝਾ ਕਰਦੇ ਹੋਏ ਉਹਨਾਂ ਨੇ ਲਿਖਿਆ ਕਿ ਸਾਡੇ ਕੋਲੋਂ ਪੈਸੇ ਨਹੀਂ ਮੰਗੇ ਗਏ ਨੇ। ਤਾਂ ਤੁਸੀਂ ਇਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਪਹਿਲਾਂ ਬਿਆਨ ਦਿੱਤਾ ਤੇ ਅੱਜ ਕਹਿ ਰਹੇ ਨੇ ਕਿ ਸਾਡੇ ਕੋਲੋਂ ਨਹੀਂ ਮੰਗੇ ਗਏ, ਤਾਂ ਕਿਸ ਬੇਸਿਸ ਤੇ ਉਹ ਇਹ ਇਲਜ਼ਾਮ, ਮਤਲਬ ਕਹਿ ਸਕਦੇ ਹਾਂ ਆਰੋਪ ਕਹਿ ਸਕਦੇ ਹਾਂ, ਕਾਂਗਰਸ ਤੇ ਲਗਾ ਰਹੇ ਨੇ ਕਿ 500 ਕਰੋੜ ਦੀ ਜਿਹੜੀ ਹੈ ਉਹ ਮੰਗੀ ਜਾਂਦੀ ਹੈ ਅਮਾਉਂਟ?
ਦੇਖੋ, ਰਾਜਨੀਤਿਕ ਗਲੀਆਂ ਦੇ ਵਿੱਚ ਕਿਰਦਾਰ ਜਿਹੜੇ ਹੁੰਦੇ ਨੇ ਉਹ ਸਟੇਟਮੈਂਟਸ ਤੋਂ ਪਛਾਣੇ ਜਾਂਦੇ ਨੇ ਤੇ ਕਈ ਵਾਰੀ ਗੋਲਮੋਲ ਗੱਲ ਕੀਤੀ ਜਾਂਦੀ ਹੈ।
ਜੀ।
ਉਹਨਾਂ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਇਹ ਗੱਲ ਕਹੀ ਹੈ ਵੈਸੇ ਤਾਂ ਨਵਜੋਤ ਕੌਰ ਸਿੱਧੂ ਮੈਡਮ ਨੇ ਵੀ ਮੈਂ ਕਾਂਗਰਸ ਦਾ ਨਾਂ ਨਹੀਂ ਲਿਆ, ਦੂਜੀਆਂ ਪਾਰਟੀਆਂ ਦਾ ਲਿਆ। ਬੀਜੇਪੀ ਨੇ ਤੇ ਕਦੀ ਉਹਨਾਂ ਨੂੰ ਸੀਐਮ ਦਾ ਚਿਹਰਾ ਕਿਹਾ ਹੀ ਨਹੀਂ ਸੀ। ਜਦੋਂ ਸਾਡੀ ਪਾਰਟੀ 'ਚ ਵੀ ਸੀਗੇ ਤੇ ਅਸੀਂ ਉਸ ਟਾਈਮ ਦਲਿਤ ਮੁੱਖ ਮੰਤਰੀ ਦੀ ਗੱਲ ਕਰਦੇ ਸੀਗੇ, ਮੁੱਖ ਮੰਤਰੀ ਜਿਹੜੇ ਨੇ ਬੀਜੇਪੀ ਦੀ, ਔਰ ਬਹੁਤ ਵੱਡੀ ਸਾਡੀ ਮੁਹਿੰਮ ਚੱਲੀ ਸੀਗੀ। ਠੀਕ ਹੈ ਜੀ।
ਜੀ
ਸੋ ਕਿਹੜੀ ਪਾਰਟੀ ਦੇ ਨਾਲ ਉਹਨਾਂ ਨੇ ਗੱਲ ਕੀਤੀ ਹੈ, ਕਿਹੜੀ ਪਾਰਟੀ ਦੇ ਨਾਲ ਨਹੀਂ ਗੱਲ ਕੀਤੀ, ਇਹ ਤੇ ਉਹਨਾਂ ਨੂੰ ਇਸ ਬਾਰੇ ਵੀ ਐਕਸ ਤੇ ਟਵੀਟ ਕਰ ਦੇਣਾ ਚਾਹੀਦਾ ਸੀ, ਕਿਉਂਕਿ ਭੁਲੇਖਿਆਂ 'ਚ ਨਹੀਂ ਪਾਉਣਾ। ਜੇ ਨਾਲ ਉਹ ਕਹਿੰਦੇ ਜੀ 1.5-2 ਸਾਲ ਵਾਸਤੇ ਸਾਡੇ ਕੋਲ ਕਦੀ ਭਗਵੰਤ ਕੋਲ ਬੈਠਾ ਰਹਿੰਦਾ ਸੀ, ਕਦੀ ਕੇਜਰੀਵਾਲ ਕੋਲ ਬੈਠਾ ਰਹਿੰਦਾ ਸੀ। ਠੀਕ ਆ, ਬੈਠੇ ਰਹਿੰਦੇ ਹੋਣਗੇ। ਜੇ ਤੁਸੀਂ ਰਾਜਨੀਤਿਕ ਗੋਪਨੀਯਤਾ ਇੰਨੀ ਵੀ ਨਹੀਂ ਰੱਖਣੀ, ਰਾਜਨੀਤੀ ਦੇ ਵਿੱਚ ਪਾਰਟੀਆਂ ਦੇ ਵਿੱਚ ਲੋਕਾਂ ਦਾ ਆਉਣ ਜਾਣ ਲੱਗਾ ਰਹਿੰਦਾ, ਨੰਬਰ 1।
ਜੀ
ਨੰਬਰ 2, ਹਰ ਰਾਜਨੀਤੀ ਇਕੱਲੀ ਰਾਜ ਕਰਨ ਵਾਲੀ ਨੀਤੀ ਨਹੀਂ ਹੁੰਦੀ, ਰਾਜ ਮਤਲਬ ਰਾਜ ਵੀ ਹੁੰਦਾ। ਇਹਦੇ 'ਚ ਬੜੀ ਪਵਿੱਤਰਤਾ ਵਾ। ਚਾਣਕਿਆ ਦੀ ਰਾਜਨੀਤੀ ਵਿੱਚ ਗੋਪਨੀਯਤਾ ਪ੍ਰਧਾਨ ਹੁੰਦੀ ਹੈ। ਗੋਪਨੀਯਤਾ ਮਤਲਬ ਤੁਹਾਡੀ ਸੀਕ੍ਰੇਸੀ, ਤੁਸੀਂ ਕਿਹੜੀ ਗੱਲ ਕਿੱਥੇ ਕੀਤੀ ਹੈ ਉਹਦੀ ਇੱਕ ਰਿਸਪੈਕਟ ਹੁੰਦੀ ਹੈ।
ਜੀ।
ਅੱਜ ਠੀਕ ਹੈ ਰਾਜਨੀਤਿਕ ਪਾਰਟੀਆਂ ਇੱਕ ਦੂਜੇ ਦੇ ਉੱਤੇ ਬਲੇਮਸ ਕਰਦੀਆਂ ਨੇ, ਉਹ ਸਾਡਾ ਇੱਕ ਟ੍ਰੈਡੀਸ਼ਨ ਆ ਕਿ ਇੱਕ ਤਾਂ ਉਸ ਚੀਜ਼ ਦੀ ਆਲੋਚਨਾ ਕੀਤੀ ਜਾਂਦੀ ਆ ਵੀ ਮੌਜੂਦਾ ਹਾਕਮ ਜਿਹੜੇ ਨੇ ਉਹਦੇ ਉੱਤੇ ਧਿਆਨ ਦੇਣ, ਜੇ ਉਹ ਧਿਆਨ ਦੇ ਕੇ ਉਹ 'ਚ ਕਰ ਦਿੰਦੇ ਨੇ, ਸੁਧਾਰ ਕਰ ਦਿੰਦੇ ਨੇ, ਤੇ ਉਹ ਪਾਰਟੀਆਂ ਲੰਬੀਆਂ ਚੱਲਦੀਆਂ ਨੇ।
ਜੀ
ਜਿਹੜੀਆਂ ਇਗਨੋਰ ਕਰ ਦਿੰਦੀਆਂ ਨੇ, ਠੀਕ ਹੈ ਜੀ, ਉਹ ਫਿਰ ਤਖਤਾ ਪਲਟ ਉਹਨਾਂ ਦਾ ਲਾਜ਼ਮੀ ਹੋ ਜਾਂਦਾ।
ਹੂੰ
ਇੱਥੇ ਨਵਜੋਤ ਕੌਰ ਸਿੱਧੂ ਮੈਡਮ ਦਾ ਜਿਹੜਾ ਬਿਆਨ ਆ, ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਇਨਸਿਕਿਉਰਿਟੀ ਦੇ ਦਿੱਤੀ, ਉਹਨਾਂ ਨੂੰ ਮਹਿਸੂਸ ਹੋਈ ਕਿ ਜੇ ਮੈਂ ਕਾਂਗਰਸ ਦੇ ਵਿੱਚ ਰਹਿ ਕੇ ਇਹ ਗੱਲ ਤੇ ਯੂ ਟਰਨ ਵਾਲਾ ਬਿਆਨ ਨਾ ਦਿੱਤਾ, ਸ਼ਾਇਦ ਕਾਂਗਰਸ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ 6 ਸਾਲ ਵਾਸਤੇ, ਜਿੰਨੇ ਸਾਲ ਵਾਸਤੇ ਵੀ ਪਾਰਟੀਆਂ ਚੋਂ ਬਾਹਰ ਕੱਢਦੇ ਨੇ ਲੋਕ, ਉਹ ਕੱਢ ਨਾ ਦੇਣ। ਦੂਸਰੇ ਬੰਨੇ ਉਹਨਾਂ ਨੇ ਇੱਕ ਮੈਸੇਜ ਇਹ ਵੀ ਪਹੁੰਚਾ ਦਿੱਤਾ ਵੀ ਚਲੋ ਉਹਨਾਂ ਨੇ ਬਿਆਨ ਦੇ ਦਿੱਤਾ, ਉਹਨਾਂ ਨੂੰ ਜੇ ਇੱਕ ਸਾਈਡ ਤੇ ਕਰਤਾ ਜਾਏਗਾ, ਨਵਜੋਤ ਸਿੰਘ ਸਿੱਧੂ ਨੂੰ ਸੇਫ ਹੈਂਡ 'ਚ ਰੱਖਿਆ ਉਹਨਾਂ ਨੇ। ਸੋ ਇਹ ਇੱਕ ਪੋਲੀਟੀਕਲ ਸਿਸਟਮ ਦੇ ਵਿੱਚ ਉਹਨਾਂ ਨੇ ਇੱਕ ਅਜਿਹਾ ਸੱਚ ਉਹਨਾਂ ਦੇ ਮੂੰਹੋਂ ਨਿਕਲ ਗਿਆ। ਦੇਖੋ, ਹੈ ਤਾਂ ਸੱਚ ਵਾ।
ਜੀ।
ਹੁਣ ਕਿਹੜੀ ਪਾਰਟੀਆਂ ਪੈਸੇ ਦੇ ਕੇ ਸੀਐਮਸ਼ਿਪ ਲੈਂਦੀਆਂ ਨੇ, ਕੁਝ ਪਾਰਟੀਆਂ ਫੰਡ ਜਿਤਾਉਂਦੀਆਂ ਨੇ। ਦੇਖੋ, ਇਹਦੇ 'ਚ ਇੱਕ ਚੀਜ਼ ਤਾਂ ਬਿਲਕੁਲ, ਜੇ ਮੈਂ ਇੱਥੇ ਇੰਨੀ ਗੱਲ ਕਵਾਂ ਕਿ ਪਾਰਟੀਆਂ ਫੰਡ ਨਹੀਂ ਲੈਂਦੀਆਂ ਤੇ ਇਹ ਗੱਲ ਗਲਤ ਹੋਏਗੀ, ਲੇਕਿਨ ਫੰਡ ਲੈਣ ਦਾ ਸਟਾਈਲ ਕੀ ਆ? ਗੱਲ ਵਿੱਚ ਇਹ ਆ, ਉਹਨਾਂ ਨੇ ਕਿਸ ਸਟਾਈਲ ਦੇ ਵਿੱਚ 350 ਕਰੋੜ ਦੀ ਗੱਲ ਕੀਤੀ ਆ, ਉਹ ਸਾਫ਼-ਸਾਫ਼ ਨਜ਼ਰ ਆਉਂਦਾ ਪਿਆ ਵੀ ਸੂਟ ਕੇਸ ਬਈ ਇੱਕ ਮੁਸ਼ਤ ਪੈਸਾ 350 ਕਰੋੜ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਚੇਤਨ ਜੀ,
ਉਹ ਇੱਕ ਮੁਸ਼ਤ 350 ਕਰੋੜ ਜਿਹੜੀ ਗੱਲ ਹੈ ਨਾ, ਉਹ ਇੱਕ ਕਿਤੇ ਨਾ ਕਿਤੇ ਸਾਨੂੰ ਕੁਐਸਚਨ ਮਾਰਕ ਲਾ ਦਿੰਦੀ ਆ ਕਿ ਕਾਂਗਰਸ ਪੈਸੇ ਲੈ ਕੇ ਹੀ ਕੰਮ ਕਰਦੀ ਹੈ ਇਹੋ ਜਿਹੇ, ਤਾਂ ਹੀ ਤਾਂ ਲੋਕਾਂ ਦਾ ਪਲਾਇਨ ਹੋ ਰਿਹਾ ਉੱਥੋਂ ਦੂਜੀਆਂ ਪਾਰਟੀਆਂ 'ਚ।
ਹਾਂ ਜੀ ਜੀ ਜੀ, ਠੀਕ ਹੈ, ਠੀਕ ਹੈ, ਤੁਹਾਡੀ ਗੱਲ ਅਸੀਂ ਸਮਝ ਗਏ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਦੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿਤੇ ਨਾ ਕਿਤੇ ਸੱਚ ਹੈ। ਫਿਲਹਾਲ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੀ ਪੁਨੀਤ ਇੰਦਰ ਜੀ ਜੁੜੇ ਹੋਏ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਪੁਨੀਤ ਜੀ, ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਇਸ ਬਿਆਨ ਨੂੰ? ਬੀਜੇਪੀ ਤਾਂ ਇਹ ਕਹਿ ਰਹੀ ਹੈ ਕਿ ਸੱਚ ਹੈ ਕਿਤੇ ਨਾ ਕਿਤੇ ਤੇ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਫੰਡ ਇਕੱਠਾ ਕਰਦੀਆਂ ਨੇ, ਭਾਵੇਂ ਉਹ ਕੋਈ ਵੀ ਵੇ ਹੋ ਸਕਦਾ ਹੈ, ਤੇ ਤੁਹਾਨੂੰ ਕੀ ਲੱਗ ਰਿਹਾ ਇਹ ਬਿਆਨ ਜਿਹੜਾ ਹੈ ਇਹ ਸੱਚਾਈ ਹੈ ਕੀ ਕੁਝ ਹੈ?
ਮੈਂ ਨਾ ਬਿਆਨ ਤੋਂ ਪਹਿਲਾਂ ਇਸ ਚੀਜ਼ ਤੋਂ ਸਟਾਰਟ ਕਰੂੰਗਾ ਵੀ these kind of politicians, ਸਪੈਸ਼ਲੀ ਜਦੋਂ ਅਸੀਂ ਬੰਦੇ ਪੰਜਾਬ ਦੇ ਨਾ ਦੇਖ ਕੇ ਕਿਸੇ ਕਰੈਕਟਰ ਨੂੰ ਵੋਟ ਪਾਤੀ ਜਾਂ ਕਿਸੇ ਕਮੇਡੀਅਨ ਨੂੰ ਵੋਟ ਪਾਤੀ, ਕਿਸੇ ਐਕਟਰ ਨੂੰ ਵੋਟ ਪਾਤੀ, ਕਿਸੇ ਸਿੰਗਰ ਨੂੰ ਵੋਟ ਪਾਤੀ, this is disaster to the politics of the Punjab.
ਜੀ
ਜਦੋਂ ਤੁਸੀਂ ਇਦਾਂ ਦੇ ਬੰਦਿਆਂ ਨੂੰ ਜਿਤਾਉਣਾ ਨਾ ਜੀ, ਫਿਰ ਉਹ ਇਦਾਂ ਹੀ ਆਉਣਗੇ, ਇਦਾਂ ਪੈਰਾਸ਼ੂਟ ਰਾਹੀਂ ਆਣ ਕੇ ਲੈਂਡ ਕਰਨਗੇ।
ਜੀ
ਜਿਹੜੇ ਥੱਲੇ ਵਰਕਰ ਵਿਚਾਰੇ ਵੋਟਾਂ ਮਿਹਨਤਾਂ ਕਰਦੇ ਰਹਿੰਦੇ, ਹੋ ਸਕਦਾ ਇੱਥੇ ਬੁਲਾਰਾ ਸਾਹਿਬਾਨ ਮੇਰੇ ਤੋਂ ਇਲਾਵਾ ਦੋ ਮੇਰੇ ਭਰਾ ਵੱਡੇ ਬੈਠੇ ਨੇ, ਇਹਨਾਂ ਦੀਆਂ ਵੀ ਜ਼ਿੰਦਗੀ ਦੀਆਂ ਮਿਹਨਤਾਂ ਕਦੀ ਕਿਸੇ ਇਦਾਂ ਹੀ ਬਾਹਰੋਂ ਆਏ ਲੀਡਰ ਨੇ ਖਾਧੀਆਂ ਹੋਣ। ਅੱਜ ਸਿੱਧੂ ਕਪਲ ਉੱਠ ਕੇ ਇਹ ਗੱਲ ਕਹਿ ਰਿਹਾ ਕਿ ਅਸੀਂ ਪੰਜਾਬ ਦਾ ਭਲਾ ਕਰਾਂਗੇ, ਕਰਾਂਗੇ ਸੀਐਮ ਬਣ ਕੇ, ਜਿਹੜੀ ਮਰਜ਼ੀ ਪਾਰਟੀ ਬਣਾ ਲੈ। ਮੈਂ what they are thinking, ਉਹ ਕੌਣ ਨੇ ਜੀ? ਉਹਨਾਂ ਨੂੰ ਜੇ ਪੰਜਾਬ ਦੇ ਲੋਕਾਂ ਨੇ ਫਤਵੇ ਦਿੱਤੇ, ਮਤਲਬ ਇਹ ਤਾਂ ਨਹੀਂ ਕਿ ਉਹ ਬਸ ਹੁਣ ਜੋ ਮੂੰਹੇ ਆਊਗਾ ਉਹੀ ਬੋਲੀ ਜਾਣਗੇ। ਹੁਣ ਇੱਥੇ ਗੱਲ ਇਹ ਹੈ ਜੀ, ਪੰਜਾਬ ਦੇ ਵਿੱਚ ਪਿਛਲੇ 4.5 ਸਾਲ ਚ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕਿਹੜੀ ਆਫਤ ਆ ਜਿਹੜੀ ਨਹੀਂ ਆਈ?
ਜੀ
ਉਹ ਭਾਵੇਂ ਹੜ੍ਹ ਹੋਣ, ਉਹ ਭਾਵੇਂ ਐਨਕਾਊਂਟਰਾਂ ਦਾ ਦੌਰ ਹੋਵੇ, ਉਹ ਭਾਵੇਂ ਆਪਾਂ ਕੋਈ ਵੀ ਕਿਸਾਨੀ ਅੰਦੋਲਨ ਕਹਿ ਲਈਏ, ਭਾਵੇਂ ਟਰਾਲੀਆਂ ਚੋਰੀ ਕਹਿ ਲਈਏ, ਹੁਣ ਮੌਜੂਦਾ ਜਿਹੜੇ ਅੱਜ ਕਾਗਜ਼ ਖੋਹ ਖੋਹ ਕੇ ਵਰਕਰ ਦੌੜਨ ਦਾ ਰਿਵਾਜ ਇਹਨਾਂ ਦੀ ਪਾਰਟੀ ਨੇ ਚਲਾ ਆਏ ਆ, ਅੱਜ ਤੱਕ ਸਿੱਧੂ ਕਪਲ ਇਸ ਇੱਕ ਇਨਸੀਡੈਂਟ ਤੇ ਵੀ ਆਪਦੀ ਜ਼ੁਬਾਨ ਚੋਂ ਇੱਕ ਅੱਖਰ ਕੱਢਿਆ?
ਜੀ
ਕਦੀ ਵੀ ਨਹੀਂ। ਅੱਜ ਤੁਸੀਂ ਇਲੈਕਸ਼ਨਾਂ ਤੋਂ 4.5 ਸਾਲਾਂ ਬਾਅਦ ਆਣ ਕੇ ਕਹਿ ਦੋ ਕਿ ਪੰਜਾਬ ਦਾ ਮਸੀਹਾ ਤਾਂ ਅਸੀਂ ਹੀ ਆ ਜੀ, ਸਾਡੇ ਤੋਂ ਸਿਵਾਏ ਕੋਈ ਨਹੀਂ। Madam, what is this way? ਇਹ ਤਾਂ ਮੈਂ ਕਹਿੰਦਾ ਪੰਜਾਬ ਦੇ ਲੋਕਾਂ ਨੂੰ ਆਪਦਾ ਮਨ ਇੰਨੀ ਛੇਤੀ ਬਣਾਉਣਾ ਚਾਹੀਦਾ ਨਾ ਜੀ, ਉਹ ਭਾਵੇਂ ਕੋਈ ਵੀ ਪੋਲੀਟੀਕਲ ਪਾਰਟੀ ਇਹਨਾਂ ਦੇ ਇਦਾਂ ਦੇ ਬੰਦਿਆਂ ਨੂੰ ਟਿਕਟਾਂ ਦੇਵੇ, ਉਹਨਾਂ ਦਾ ਸਖਤ ਕਾਟਾ ਮਾਰ ਕੇ ਉਹਨਾਂ ਨੂੰ ਕਦੀ ਵੋਟ ਨਹੀਂ ਪਾਉਣੀ ਚਾਹੀਦੀ, ਜਿਹੜੇ ਆਣ ਕੇ ਆਪਣੇ ਆਪ ਨੂੰ ਇਨ ਦੀ ਐਂਡ ਮਸੀਹਾ ਹੀ ਸ਼ੋਅ ਕਰ ਦੇਣ। ਹੁਣ ਰਹੀ ਗੱਲ ਇਹ, ਜੇ ਤਾਂ ਇਹ ਬਿਆਨ ਸੱਚਾ ਆ ਤੇ ਮੌਜੂਦਾ ਸਰਕਾਰ ਦੇ ਬੁਲਾਰਾ ਸਾਹਿਬਾਨ ਦੀ ਇੱਥੇ 5 ਮਿੰਟ ਆਪਾਂ ਗੱਲ ਸੁਣੀ ਗਏ, ਸਟਾਰਟਿੰਗ 'ਚ ਤੁਸੀਂ ਟਾਈਮ ਦਿੱਤਾ, ਚਲੋ ਬਣਦਾ ਵੀ ਆ, ਸਰਕਾਰ ਆ।
ਜੀ,
ਉਹਨਾਂ ਨੇ ਜਿਉਂ ਲੱਗੇ ਇੱਕ ਪਾਸਿਓਂ ਸਿਫਤਾਂ ਕਰਨ, ਮੈਂ ਇਹਨਾਂ ਨੂੰ ਯਾਦ ਕਰਾ ਦਿੰਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਸੀਐਮ ਸਾਹਿਬ ਵਿਧਾਨ ਸਭਾ ਦੇ ਵਿੱਚ ਬਹਿ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਇੰਨੀ ਗੱਲ ਕਹਿੰਦੇ ਨੇ, ਪ੍ਰਧਾਨ ਸਾਹਿਬ, ਉਹ ਪ੍ਰਧਾਨ ਸਾਹਿਬ ਇੱਧਰ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਬਹਿ ਜਾਓ, ਮੇਰੇ ਕੋਲੇ ਫਾਈਲਾਂ ਪਈਆਂ, ਮੇਰੇ ਕੋਲੇ ਬੱਸਾਂ ਦੀਆਂ ਫਾਈਲਾਂ ਪਈਆਂ। Ma'am, how they are justifying with the people of Punjab? If they are having their files, then why they are not doing any investigation? ਜੇ ਫਾਈਲਸ ਨੇ ਬੰਦਿਆਂ ਨੂੰ ਚੱਕ ਕੇ ਪਰਚਾ ਦੇ ਕੇ ਅੰਦਰ ਕਰੋ, ਜੇ ਫਾਈਲਸ ਨਹੀਂ ਤਾਂ ਡਰਾਮਾ ਨਾ ਕਰੋ ਤੁਸੀਂ ਇਹਨਾਂ ਤੋਂ। ਮੈਡਮ ਹੁਣ ਦੇਖੋ ਜੀ, ਨਾ ਤਾਂ ਇਸ ਟਾਈਮ ਅਕਾਲੀ ਦਲ ਦੇ ਕੋਲੇ ਪਾਵਰ ਆ, ਨਾ ਬੀਜੇਪੀ ਕੋਲੇ ਪਾਵਰ ਆ।
ਜੀ
ਕਾਂਗਰਸ ਵਾਲੇ ਆਪ ਦਾ ਬਿਆਨ ਦੇ ਕੇ ਨਿਕਲ ਗਏ। ਹੁਣ ਜੇ ਕੋਈ ਐਕਸ਼ਨ ਲੈਣਾ ਤੇ ਉਹ ਤਾਂ ਮੌਜੂਦਾ ਸਰਕਾਰ ਨੇ ਲੈਣਾ, ਤੇ ਮੌਜੂਦਾ ਸਰਕਾਰ ਦੇ ਸੀਐਮ ਸਾਹਿਬ ਵਿਧਾਨ ਸਭਾ 'ਚ ਖੜੇ ਹੋ ਕੇ ਕਹਿ ਦਿੰਦੇ ਆ ਕਿ ਨਾ ਕਰੋ, ਮੇਰੇ ਕੋਲ ਤੁਹਾਡੀਆਂ ਫਾਈਲਾਂ ਆ। ਇਹ ਕੋਈ ਗੁੱਡੇ ਗੁੱਡੀਆਂ ਦਾ ਖੇਡ ਥੋੜੀ ਚੱਲ ਰਿਹਾ ਮੈਡਮ। ਜੇ ਫਾਈਲਾਂ ਆ ਤੇ ਇਨਵੈਸਟੀਗੇਸ਼ਨਾਂ ਕੰਪਲੀਟ ਕਰੋ ਯਾਰ, ਬੰਦੇ ਅੰਦਰ ਦਿਓ। ਤੇ ਜੇ ਨਹੀਂ ਦੇਣੇ ਤਾਂ ਫਿਰ ਤਾਂ ਜਿਹੜਾ ਮਰਜ਼ੀ ਜੋ ਮਰਜ਼ੀ ਬਿਆਨ ਦੇਵੇ ਜੀ, 500 ਕਰੋੜ ਹੋਵੇ ਭਾਵੇਂ 350 ਕਰੋੜ ਹੋਵੇ। ਜੇ ਇਹ ਗੱਲਾਂ ਆ ਤੇ ਇਹ ਲੁੱਟੀਆਂ ਤਾਂ ਪੰਜਾਬ ਦੇ ਬੰਦਿਆਂ, ਸਾਡਾ ਹੀ ਪੈਸਾ ਲੁੱਟਿਆ ਗਿਆ ਨਾ ਜੀ। ਤੇ ਵੱਡੀ ਗੱਲ ਇਹ ਆ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਵੀ ਸੀਐਮ ਬਣੇ, ਫਿਰ ਉਹਨਾਂ ਨੇ ਵੀ ਕੁਛ ਨਾ ਕੁਛ ਦਿੱਤਾ ਹੋਊ। ਤੇ ਵੱਡੀ ਗੱਲ ਇਹ ਆ, ਐਡਾ ਵੱਡੀ ਸਟੇਟਮੈਂਟ ਆ ਜਾਏ, ਨੈਸ਼ਨਲ ਲੈਵਲ ਦੀ ਪਾਰਟੀ ਹੋਵੇ, ਉਹਨਾਂ ਦੇ ਨੈਸ਼ਨਲ ਸਾਰਾ ਕੈਡਰ ਆ, ਉਹਨਾਂ ਦਾ ਸਟੇਟ ਲੈਵਲ ਦਾ ਸਾਰਾ ਕੈਡਰ ਆ, ਕੋਈ ਨਹੀਂ ਬੋਲਿਆ। ਅੱਜ ਸਿੱਧੂ ਮੈਡਮ ਦੁਬਾਰਾ ਉੱਠ ਕੇ ਆਪੇ ਕਹਿ ਰਹੇ ਕਿ ਮੇਰੀ ਸਟੇਟਮੈਂਟ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਮੈਂ ਕਦੇ ਕਿਸੇ ਦੀ ਮਾਂ ਭੈਣ ਨੂੰ ਪੋਲਿਟਿਕਸ ਦੇ ਵਿੱਚ ਨਹੀਂ ਲੈ ਕੇ ਆਉਣਾ, ਨਾ ਹੀ ਅਕਾਲੀ ਦਲ ਦਾ ਇਹ ਸਿਧਾਂਤ ਆ, ਨਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਜਾਂ ਮਜੀਠੀਆ ਸਾਹਿਬ ਨੇ ਕੰਮ ਕੀਤਾ। ਮੈਡਮ ਮੈਂ ਤੁਹਾਨੂੰ ਦੱਸਦਾ, ਜਦੋਂ 2022 ਦਾ ਇਲੈਕਸ਼ਨ ਸੀ, ਅਸੀਂ ਅੰਮ੍ਰਿਤਸਰ ਮਜੀਠੀਆ ਸਾਹਿਬ ਦੇ ਹਲਕੇ 'ਚ ਸੀਗੇ।
ਜੀ।
ਸਾਡੀ ਭੈਣ ਜਿਹੜੀ ਨਵਜੋਤ ਕੌਰ ਸਿੱਧੂ ਜੀ ਦੀ ਬੇਟੀ, ਉਹਦਾ ਸਟੇਟਮੈਂਟ ਆਇਆ ਕਿ ਮਜੀਠਾ ਹਲਕੇ 'ਚ 10-10 ਰੁਪਏ ਦਾ ਚਿੱਟਾ ਵਿਕਦਾ। ਤੇ ਮੈਡਮ ਫਿਰ ਤਾਂ ਇਹ ਮਤਲਬ ਹੈ ਕਿ ਇਹ ਪੂਰੀ ਜਿਹੜੀ ਫੈਮਿਲੀ ਆ, they know each and everything. ਇਹਨਾਂ ਦੀ ਇਨਵੈਸਟੀਗੇਸ਼ਨ ਪ੍ਰੋਪਰ ਕੀਤੀ ਜਾਵੇ, ਮੇਰੀ ਭੈਣ ਨੂੰ ਵੀ ਪੁੱਛਿਆ ਜਾਵੇ, ਦੱਸ ਵੀ ਕਿੱਥੇ ਵਿਕਦਾ। ਇਸ ਕਰਕੇ ਮੇਰੀ ਇਸ ਫੈਮਿਲੀ ਨੂੰ ਪਰਸਨਲੀ ਰਿਕੁਐਸਟ ਵੀ ਆ ਵੀ ਤੁਸੀਂ ਇਦਾਂ ਦੀਆਂ ਸਟੇਟਮੈਂਟਸ ਦੇਣੀਆਂ ਬੰਦ ਕਰੋ।
ਜੀ
ਮੇਰੀ ਮੋਰ ਓਵਰ ਇਸ ਚੀਜ਼ ਦੀ ਰਿਕੁਐਸਟ ਪੰਜਾਬ ਦੇ ਬੰਦਿਆਂ ਨੂੰ ਹੱਥ ਜੋੜ ਕੇ ਆ ਕਿ ਹਟ ਜਾਓ ਲੀਡਰਾਂ ਨੂੰ। ਤੁਸੀਂ ਲੀਡਰ ਜਿਹੜੇ ਹੁੰਦੇ ਫਿਰ ਵੀ ਤੁਹਾਡੇ ਬਣਾਇਓ, ਤੁਹਾਡੇ ਵਿੱਚੋਂ ਨਿਕਲਿਓ, ਪਰ ਜਦੋਂ ਤੁਸੀਂ ਕਿਸੇ ਨੂੰ ਐਕਟਰ, ਕਿਸੇ ਨੂੰ ਕਮੇਡੀਅਨ, ਕਿਸੇ ਨੂੰ ਕ੍ਰਿਕਟਰ, ਕਿਸੇ ਨੂੰ ਕੋਈ ਫੇਮਸ ਪਰਸਨੈਲਿਟੀ ਦੇਖ ਕੇ ਵੋਟਾਂ ਪਾਉਣੀਆਂ ਤਾਂ ਫਿਰ ਤਾਂ ਇਹ ਕੁਛ ਹੋਣਾ। ਅੱਜ ਰਾਜਨ ਸਾਹਿਬ ਇੱਥੇ ਬੈਠੇ ਬੋਲ ਰਹੇ ਸੀ ਹੁਣੇ ਕਿ ਇਹ ਬੰਦਿਆਂ ਨੂੰ ਇਹ ਟਿਕਟਾਂ ਵੇਚਦੇ ਨੇ, ਇਹ ਬੰਦਿਆਂ ਨੂੰ ਪੈਸੇ ਇਕੱਠੇ ਕਰਦੇ ਨੇ। ਮੈਡਮ ਇਹ ਕੀ ਕਰਦੇ ਨੇ ਜੀ ਮੌਜੂਦਾ ਸਰਕਾਰ ਵਾਲੇ? ਪੰਜਾਬ ਚੋਂ ਰਾਜ ਸਭਾ ਮੈਂਬਰ ਭੇਜੇ, ਇੱਕ ਆਪਦਾ ਰਾਘਵ ਚੱਢਾ, ਬਹੁਤ ਇਹਨਾਂ ਦੇ ਖਾਸਮ ਖਾਸ, ਅਸ਼ੋਕ ਮਿੱਤਲ ਜੀ ਬਿਜ਼ਨਸਮੈਨ, ਰਜਿੰਦਰ ਗੁਪਤਾ ਜੀ ਬਿਜ਼ਨਸਮੈਨ, ਵਿਕਰਮਜੀਤ ਸਿੰਘ ਸਾਹਨੀ ਜੀ ਕਹਿੰਦੇ ਧਨਾਢ ਬੰਦੇ, ਸੰਦੀਪ ਪਾਠਕ ਜੀ ਦਿੱਲੀਓਂ ਲਿਆਂਦੇ, ਕਹਿੰਦੇ ਕਹਾਉਂਦੇ ਧਨਾਢ ਬੰਦੇ, ਸੀਚੇਵਾਲ ਸਾਹਿਬ ਫਿਰ ਵੀ ਇੱਕ ਸੰਪਰਦਾਇ ਆ, ਅਸੀਂ ਉਹਨਾਂ ਨੂੰ ਕੁਐਸਚਨ ਨਹੀਂ ਕਰਦੇ, at least they have did something for the Punjab.
ਪਰ ਪੁਨੀਤ ਇੰਦਰ ਜੀ, ਆਪਾਂ ਬਿਆਨ ਤੇ ਰਹਿੰਦੇ ਆ, ਜਿਵੇਂ ਨਵਜੋਤ ਕੌਰ ਨੇ ਇਹ ਵੀ ਕਿਹਾ ਹੈ ਕਿ ਸੋਨੇ ਦੀ ਚਿੜੀਆ ਬਣਾ ਦਾਂਗੇ ਪੰਜਾਬ ਨੂੰ। ਤੁਸੀਂ ਪਹਿਲਾਂ ਵੀ ਸੁਣਿਆ ਹੋਊਗਾ, ਜਦੋਂ ਨਵਜੋਤ ਸਿੱਧੂ ਬਿਆਨ ਦਿੰਦੇ ਸੀ, ਉਹ ਵੀ ਇਹੀ ਗੱਲ ਕਹਿੰਦੇ ਸੀਗੇ ਕਿ ਪੰਜਾਬ ਨੂੰ ਸੋਨੇ ਦੀ ਚਿੜੀਆ ਬਣਾ ਦਾਂਗਾ। ਤਾਂ ਕੀ ਲੱਗਦਾ ਹੈ, ਜੇ ਉਹਨਾਂ ਦੇ ਹੱਥ ਦੇ ਵਿੱਚ ਕਮਾਨ ਦਿੱਤੀ ਜਾਂਦੀ ਹੈ ਤਾਂ ਕੀ ਬਣਾ ਦੇਣਗੇ ਉਹ? ਤੁਹਾਨੂੰ ਕੀ ਲੱਗ ਰਿਹਾ ਜੀ?
ਮੈਡਮ ਮੇਰੀ ਰਿਕੁਐਸਟ ਕੰਸੀਡਰ ਕਰਿਓ ਜੀ। ਪਹਿਲਾਂ ਵੀ ਉਹ ਅਕਾਲੀ ਦਲ ਦੇ ਵੇਲੇ ਵੀ ਮੰਤਰੀ ਰਹੇ, ਠੀਕ ਆ ਜੀ, ਸੀਪੀਐਸ ਰਹੇ, ਲੋਕ ਸਭਾ ਦੇ ਮੈਂਬਰ ਵੀ ਬਣਦੇ ਰਹੇ, ਕਾਂਗਰਸ ਦੀ ਗਵਰਨਮੈਂਟ ਵੀ ਮੰਤਰੀ ਬਣਦੇ ਰਹੇ, ਇੰਡੀਅਨ ਨੈਸ਼ਨਲ ਕਾਂਗਰਸ ਦੇ ਸਰਕਾਰ ਦੇ ਵਿੱਚ ਪਾਰਟੀ ਦੇ ਪ੍ਰਧਾਨ ਵੀ ਬਣਦੇ ਰਹੇ।
ਜੀ ਹੂੰ
ਉਹ ਜੇ ਤੁਸੀਂ ਚਿੜੀ ਬਣਾ ਦੇਣਾ ਪੰਜਾਬ ਨੂੰ ਸੋਨੇ ਦੀ ਪਾਵਰ ਚ ਆ ਕੇ, ਜਿਹੜਾ ਕੋਈ ਇੱਕ ਅੱਧਾ ਫੰਗ ਸੋਨੇ ਦਾ ਪਹਿਲਾਂ ਚਿੜੀ ਦਾ ਬਣਾਇਆ ਸਾਨੂੰ, ਉਹ ਤਾਂ ਪੰਜਾਬ ਦੇ ਬੰਦਿਆਂ ਨੂੰ ਦੱਸ ਦਿਓ ਨਾ ਜੀ। ਇਹ ਤਾਂ ਸਿੱਧੀ ਉਹ ਗੱਲ ਆ ਵੀ ਮੈਂ ਕਰੂੰਗਾ ਤਾਂ ਬਹੁਤ ਕੁਝ ਪੰਜਾਬ ਲਈ। ਇਹਦਾ ਤਾਂ ਮੈਡਮ ਮੈਂ ਕਹਿਣਾ ਜੀ, ਮੈਨੂੰ ਬਣਾਓ ਪੰਜਾਬ ਦਾ ਮੁੱਖ ਮੰਤਰੀ, ਦੇਖਿਓ ਮੈਂ ਪੰਜਾਬ ਲਈ ਕੀ ਕੁਝ ਕਰਦਾ। ਨਾ ਕੋਈ ਮੈਨੂੰ ਬਣਾਵੇ ਤਾਂ ਨਾ ਮੈਂ ਪੰਜਾਬ ਲਈ ਕੁਝ ਕਰਾਂ।
ਜੀ
ਇਹ ਥੋੜੀ ਕੋਈ ਗੱਲ ਆ ਜੀ। ਜੇ if you have something in your heart for the Punjab, ਜੇ ਤੁਸੀਂ ਪੰਜਾਬ ਲਈ ਕੁਝ ਕਰਨਾ ਮਰਨਾ ਚਾਹੁੰਦੇ ਆ ਤੇ ਇੰਨਾ ਮੌਕਾ ਆਇਆ। ਅੰਮ੍ਰਿਤਸਰ 'ਚ ਤੁਸੀਂ ਰਹਿੰਦੇ, ਸਾਰੇ ਹੀ ਮਾਝਾ ਬੈਲਟ ਪਾਣੀ ਥੱਲੇ ਡੁੱਬੀ ਰਹੀ। ਇਹਨਾਂ ਚੋਂ ਟੱਬਰ ਚੋਂ, ਇਹਨਾਂ ਦੀ ਫੈਮਿਲੀ ਚੋਂ ਕਿਸੇ ਇੱਕ ਬੰਦੇ ਨੇ ਕੋਈ ਸਪੌਟ ਵਿਜ਼ਿਟ ਵੀ ਕੀਤਾ?
ਜੀ
ਕੁਛ ਨਹੀਂ ਕੀਤਾ। ਇੱਥੇ ਕਾਂਗਰਸ ਦੀ ਚੁੱਪੀ ਸਭ ਤੋਂ ਵੱਧ ਜ਼ਿਆਦਾ ਜਿਹੜੀ ਆ ਪੰਜਾਬ ਦੇ ਲਈ ਤਰਾਸਦੀ ਆ। ਉਸ ਤੋਂ ਬਾਅਦ ਜਿਹੜੇ ਇਦਾਂ ਦੇ ਲੀਡਰਾਂ ਨੂੰ ਅਸੀਂ ਵੋਟਾਂ ਪਾਉਂਦੇ, ਉਹ ਪੰਜਾਬ ਦੀ ਤਰਾਸਦੀ ਆ। ਤੇ ਜਿਹੜੀ ਆਮ ਆਦਮੀ ਪਾਰਟੀ ਦਾ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਕਹਿ ਦੇਣਾ ਕਿ ਅਸੀਂ ਫਾਈਲਾਂ ਖੋਲ ਲਾਂਗੇ ਤੁਹਾਡੀਆਂ, ਤੇ ਇਹ ਸਾਡੀ ਉਦੋਂ ਵੱਡੀ ਤਰਾਸਦੀ ਆ। ਹੁਣ ਰਾਜਨ ਜੀ,
ਜੀ ਪੁਨੀਤ ਇੰਦਰ ਜੀ, ਇਹ ਗੱਲ ਤੁਸੀਂ ਬਿਲਕੁਲ ਠੀਕ ਚੁੱਕੀ ਆ ਕਿ ਹੜ੍ਹ ਜਿਹੜੇ ਨੇ ਉਹ ਕਾਫੀ ਜ਼ਿਆਦਾ ਉਹਨੇ ਪੰਜਾਬ ਨੂੰ ਪ੍ਰਭਾਵਿਤ ਕੀਤਾ ਤੇ ਕਾਂਗਰਸ ਦੇ ਵੱਲੋਂ ਇਸ ਨਵਜੋਤ ਕੌਰ ਦੀ ਜਿਹੜੀ ਫੈਮਿਲੀ ਹੈ, ਨਵਜੋਤ ਕੌਰ ਸਿੱਧੂ ਦੀ, ਉਹਨਾਂ ਦੇ ਵੱਲੋਂ ਕੋਈ ਵੀ ਸਾਹਮਣੇ ਨਹੀਂ ਆਇਆ, ਕੋਈ ਵੀ ਮਦਦ ਦੀ ਜਿਹੜੀ ਹੈ ਉਹ ਰਾਸ਼ੀ ਨਹੀਂ ਦਿੱਤੀ ਗਈ ਪਿੰਡਾਂ ਨੂੰ। ਤਾਂ ਇਹ ਗੱਲ ਤੁਸੀਂ ਬਿਲਕੁਲ ਠੀਕ ਬੋਲੀ ਹੈ। ਫਿਲਹਾਲ ਸਮਾਂ ਹੋ ਗਿਆ ਜੀ।
ਮੈਡਮ ਨਹੀਂ,
ਜੀ
ਇੱਕ ਗੱਲ ਪਲੀਜ਼ ਨਾਲ ਲੈ ਕੇ ਜਾਇਓ।
ਜੀ
ਮੈਂ ਇਹ ਨਹੀਂ ਕਹਿੰਦਾ ਇਹਨਾਂ ਵੱਲੋਂ ਨਹੀਂ ਚੱਕਿਆ ਗਿਆ, ਮੈਂ ਕਹਿੰਦਾ ਇਹਨਾਂ ਦੇ ਆਪਾਂ ਪੰਜਾਬੀ ਚ ਕਹਾਵਤ ਵਰਤਦੇ ਆ ਵੀ ਉਹਦੇ ਕੰਨ ਮੁੰਡ, ਵੀ ਜਿਵੇਂ ਜਮਾ ਨੇੜੇ ਕੋਈ ਚੀਜ਼ ਹੋਵੇ ਵੀ ਤੇਰੇ ਕੰਨ ਮੁੰਡ ਫਲਾਨਾ ਕੰਮ ਹੁੰਦਾ ਪਿਆ।
ਠੀਕ ਹੈ
ਆਪ ਅੰਮ੍ਰਿਤਸਰ ਚ ਰਹਿੰਦੇ, ਸਾਰਾ ਮਾਝਾ ਬੈਲਟ ਡੁੱਬੀ ਪਈ, ਕੁਛ ਤਾਂ ਕਰ ਲੈਂਦੇ। ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਸੀ, ਇੰਨੀ ਦੇਰ ਪਾਵਰ ਰਹੇ ਤੁਹਾਡੇ ਤੋਂ ਪੰਜਾਬ ਦੀ ਸੋਨੇ ਦੀ ਚਿੜੀ ਦਾ ਅਜੇ ਤੱਕ ਕੋਈ ਫੰਗ ਵੀ ਨਹੀਂ ਬਣਿਆ।
ਜੀ।
ਤੁਸੀਂ ਕੀ ਬਣਾਉਣਾ ਸੋਨੇ ਦੀ ਚਿੜੀ ਪੰਜਾਬ ਨੂੰ ਜੀ?
ਠੀਕ ਹੈ ਪੁਨੀਤ ਇੰਦਰ ਜੀ, ਤੁਸੀਂ ਗੱਲ ਬਿਲਕੁਲ ਠੀਕ ਕਹੀ ਹੈ ਕਿ ਹੜ੍ਹ ਪ੍ਰਭਾਵਿਤ ਜਦੋਂ ਪਿੰਡ ਤੇ ਸ਼ਹਿਰ ਸੀਗੇ ਉਦੋਂ ਕੋਈ ਵੀ ਧਿਆਨ ਕਾਂਗਰਸ ਦੇ ਵੱਲੋਂ ਖਾਸਾ ਨਹੀਂ ਦਿੱਤਾ ਗਿਆ। ਤੇ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ ਤੇ ਪੂਰੀ ਆਪਣਾ ਜਿਹੜਾ ਮੁੱਦਾ ਹੈ ਉਸ ਤੇ ਆਪਣੀ ਗੱਲ ਰੱਖੀ ਹੈ। ਬਹੁਤ ਬਹੁਤ ਧੰਨਵਾਦ ਰਾਜਨ ਜੀ ਤੇ ਭਾਜਪਾ ਦੇ ਵੱਲੋਂ ਜੋ ਵੀ ਸਾਡੇ ਨਾਲ ਜੁੜੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਤੇ ਜਿਵੇਂ ਕਿ ਤੁਸੀਂ ਸੁਣਿਆ, ਸਾਡੇ ਨਾਲ ਜਿਹੜੇ ਗੈਸਟ ਜੁੜੇ ਸੀਗੇ ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਜਿਹੜੀ ਹੈ ਬਸ ਬਿਆਨਬਾਜ਼ੀ ਕਰ ਰਹੀ ਹੈ ਤੇ ਕੰਮ ਇਹਨਾਂ ਦੇ ਕੁਝ ਵੀ ਸਾਹਮਣੇ ਨਹੀਂ ਆਉਂਦੇ। ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।